ਸਾਡਾ ਭਲਾ ਹੋ ਜਾ ਕਿਤੇ, ਸਾਨੂੰ ਪੈਸੇ ਨੂੰ ਕੋਈ ਮਿਲ ਨਹੀਂ ਡਿਆ। ਦਵਾਈ ਲਈਏ ਕਿੱਥੋਂ, ਮੈਨੂੰ ਇਹ ਦੱਸ। ਪੁੱਤ ਮੇਰਾ ਕੱਲਾ ਕੱਲਾ ਦਿਹਾੜੀ ਜਾਂਦਾ ਵਿਚਾਰਾ, ਮੈਨੂੰ ਕਿੱਥੋਂ ਦਵਾਈ ਖਵਾਵੇ?
ਇੱਕ ਪਾਸੇ ਪੰਜਾਬ ਸਰਕਾਰ ਗਰੀਬ ਲੋਕਾਂ ਦੇ ਹੱਕ ਵਿੱਚ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਹਨ, ਕਿਹਾ ਜਾ ਰਿਹਾ ਹੈ ਕਿ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਮੁਫਤ ਦਵਾਈਆਂ ਮਿਲਣਗੀਆਂ, ਪਰ ਹਕੀਕਤ ਕੁਝ ਹੋਰ ਹੀ ਸੀ, ਜਦੋਂ ਟੀਬੀ ਦੇ ਮਰੀਜ਼ ਹਸਪਤਾਲ ਵਿੱਚ ਰੋਂਦੇ ਹੋਏ ਸਰਕਾਰ ਨੂੰ ਕੋਸਦੇ ਦੇਖੇ ਗਏ। ਇਸ ਮੌਕੇ ਜਦੋਂ ਮੀਡੀਆ ਟੀਮ ਟੀਬੀ ਹਸਪਤਾਲ ਪਹੁੰਚੀ ਤਾਂ ਉਹਨਾਂ ਮਰੀਜ਼ਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਦਵਾਈ ਲੈਣ ਆਏ ਹਾਂ, ਪਰ ਹਸਪਤਾਲ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਦਵਾਈ ਖਤਮ ਹੋ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਗਰੀਬ ਲੋਕ ਹਾਂ, ਅਸੀਂ ਬਾਹਰੋਂ ਇੰਨੀ ਮਹਿੰਗੀ ਦਵਾਈ ਨਹੀਂ ਖਰੀਦ ਸਕਦੇ। ਸਰਕਾਰ ਨੇ ਕਿਹਾ ਹੈ ਕਿ ਤੁਹਾਨੂੰ ਮੁਫਤ ਦਵਾਈ ਮਿਲੇਗੀ, ਪਰ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਤਾਂ ਸਾਨੂੰ ਕੋਈ ਦਵਾਈ ਨਹੀਂ ਮਿਲਦੀ, ਜਿਸ ਕਾਰਨ ਸਾਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਹਨ, ਸਾਨੂੰ ਕਿਰਾਇਆ ਖਰਚ ਕਰਨਾ ਪੈਂਦਾ ਹੈ ਜਾਂ ਇੰਨੀ ਦੂਰ ਤੋਂ ਦਵਾਈ ਖਰੀਦਣੀ ਪੈਂਦੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਹਸਪਤਾਲ ਤੋਂ ਬਣੀ ਦਵਾਈ ਦਿੱਤੀ ਜਾਵੇ। ਇਸ ਦੇ ਨਾਲ ਹੀ ਕਈ ਹੋਰ ਮਰੀਜ਼ ਹਸਪਤਾਲ ਪ੍ਰਸ਼ਾਸਨ ਨੂੰ ਕੋਸਦੇ ਹੋਏ ਨਜ਼ਰ ਆ ਰਹੇ ਹਨ।
ਇਹ ਕਿੱਥੋਂ ਆਏ ਹੋ?
ਅ, ਰੀ ਰੀਨਾ ਮੇਰਾ ਨਾਂ ਜੇ।
ਹਾਂਜੀ।
ਤੇ ਆਹ ਕਾਰਡ ਮੈਂ ਸੇਵਾ ਹੀ ਕਰਦੀ ਪਈ ਕਿਸੇ ਦੀ ਕੁੜੀ ਦੀ ਭਾਜੀ, ਉਹਦਾ ਮਾਂ ਪਿਓ ਨਹੀਂ ਹੈਗਾ ਤੇ ਟੀਬੀ ਦੀ ਦਵਾਈ ਚੱਲਦੀ ਪਈ ਉਹਦੀ।
ਹਾਂਜੀ ਹਾਂਜੀ। ਅੱਛਾ ਜੀ।
ਤੇ ਕੱਲ ਵੀ ਮੈਂ ਆਈ ਸੀ, ਦੋ ਦਿਨ ਦੀ ਦਵਾਈ ਦਿੱਤੀ ਇਹਨਾਂ ਨੇ, ਕਹਿੰਦੇ ਕੱਲ ਤੁਹਾਨੂੰ ਮਹੀਨੇ ਦੀ ਜਾਂ ਹਫਤੇ ਦੀ ਮਿਲ ਜੇਗੀ।
ਹੂੰ। ਅੱਛਾ ਜੀ।
ਅੱਜ ਆਏ ਆ, ਇੱਕ ਡਾਕਟਰ ਸਾਹਿਬ ਸੱਤ ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆ ਜਾਓ, ਲਾਈਨ ਬਹੁਤ ਲੰਬੀ ਹੁੰਦੀ ਆ।
ਹੂੰ।
ਦਸ ਵਜੇ ਟੌਰ ਨਾਲ ਆਉਂਦੇ ਆ ਤੇ ਆ ਕੇ ਜਵਾਬ ਦਿੰਦੇ ਵੀ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ।
ਹੂੰ। ਹੂੰ।
ਬਾਹਰ ਰਾਜ ਮੈਡੀਕਲ ਸਟੋਰ ਆ ਤੇ ਉੱਥੇ ਭੇਜੀ ਜਾਂਦੇ ਸਾਰਿਆਂ ਨੂੰ ਵੀ ਉੱਥੋਂ ਲੈ ਲਓ, ਉੱਥੋਂ ਤੁਹਾਨੂੰ ਮਿਲ ਜੇਗੀ ਹਫਤੇ ਦਵਾਈ।
ਕਾਰਡ ਥੱਲੇ ਕਰ। ਹੂੰ। ਕੋਈ ਨੰਬਰ ਵੀ ਤਾਂ ਵੀ ਇਸ ਨੰਬਰ ਤੇ ਦਵਾਈ ਜਾ ਕੇ ਲੈ ਲਓ।
ਹਾਂਜੀ, ਨੰਬਰ ਦਿੱਤਾ, ਨਹੀਂ ਨੰਬਰ ਨਹੀਂ ਦਿੱਤਾ, ਰਾਜ ਮੈਡੀਕਲ ਸਟੋਰ ਤੋਂ ਕਹਿੰਦੇ ਤੁਸੀਂ ਦਵਾਈ ਲੈ ਲਓ ਜਾ ਕੇ।
ਪਰ ਸਰਕਾਰ ਤਾਂ ਕਹਿੰਦੀ ਦਵਾਈਆਂ ਅੰਦਰੋਂ ਫ੍ਰੀ ਮਿਲਦੀਆਂ ਅੱਜ ਕੱਲ੍ਹ ਹਸਪਤਾਲ ਗਰੀਬਾਂ ਨੂੰ।
ਕੋਈ ਫ੍ਰੀ ਦਵਾਈ ਨਹੀਂ, ਆਹ ਫ੍ਰੀ ਦਵਾਈ ਚੱਲਦੀ, ਪਰ ਉਹ ਕਹਿੰਦੇ ਇਸ ਟਾਈਮ ਦਵਾਈ ਖਤਮ ਹੋਈ ਪਈ ਹੈ।
ਤੇ ਇਹ ਲੱਗਦਾ ਨਹੀਂ ਕਿ ਕਿਸੇ ਹੋਰ ਨੂੰ ਦਵਾਈ ਜਾਣ ਪਛਾਣ ਦਵਾਈ ਦਿੱਤੀ ਜਾ ਰਹੀ ਹੈ?
ਹਾਂਜੀ, ਉਹ ਬਾਗਬਾਨ ਨੂੰ ਦੇਈ ਜਾਂਦੇ ਆ ਜਾਂ ਫਿਰ ਜ਼ਿਆਦਾ ਕੋਈ ਬੋਲਦਾ ਤਾਂ ਉਹਨੂੰ ਦੇਈ ਜਾਂਦੇ ਆ।
ਹੂੰ।
ਮੇਰੇ ਸਾਹਮਣੇ ਦਵਾਈ ਦੇ ਦਿੱਤੀ ਆ, ਪਰ ਮੈਂ ਕਿਹਾ ਵਿਚਾਰੀ ਕੁੜੀ ਹੈ ਨਹੀਂ ਕੋਈ ਅੱਗੇ ਪਿੱਛੇ, ਇਹਨੂੰ ਥੋੜ੍ਹੀ ਜਿਹੀ ਦਵਾਈ ਦੇ ਦਿਓ।
ਹੂੰ।
ਕਹਿੰਦੇ ਤੁਸੀਂ ਬਾਹਰੋਂ ਲੈ ਲਓ, ਦਵਾਈ ਨਹੀਂ ਹੈਗੀ, ਜਿੱਥੇ ਮਰਜ਼ੀ ਕੰਪਲੇਂਟ ਕਰੋ।
ਹੋਰ ਵੀ ਲੋਕ ਹੋਰ ਵੀ ਲੋਕ ਪਰੇਸ਼ਾਨ ਹੋ ਕੇ ਚਲੇ ਗਏ।
ਹਾਂਜੀ, ਕਿੰਨੇ ਲੋਕ ਸੀ ਜਿਹੜੇ ਪਰੇਸ਼ਾਨ ਹੋ ਕੇ ਕਲਪ ਕੇ ਚਲ ਗਏ ਆ।
ਅੱਛਾ ਜੀ, ਕੀ ਮੰਗ ਕਰਦੇ ਸਰਕਾਰ ਤੋਂ?
ਬਸ ਇਹੋ ਹੀ ਕਿ ਦਵਾਈ ਜਲਦੀ ਤੋਂ ਜਲਦੀ ਆਈ ਜਾਵੇ, ਕਿਉਂਕਿ ਟੀਬੀ ਦੀ ਦਵਾਈ ਬਾਹਰ ਬਹੁਤ ਮਹਿੰਗੀ ਦੇਣ ਡੇ ਆ ਤੇ ਗਰੀਬ ਦਾ ਗਰੀਬ ਆਦਮੀ ਨਹੀਂ ਲੈ ਸਕਦਾ ਇੰਨੀ ਮੈਂ।
ਅਹ ਕਿਹੜੇ ਡਾਕਟਰ ਨੇ ਕਹੀ ਬਾਹਰੋਂ ਜਾ ਕੇ ਦਵਾਈ ਲੈ ਲਓ?
ਇੱਥੇ ਦਵਾਈ ਸਪਲਾਈ ਕਰਦੇ ਆ ਜਿਹੜੇ ਸੁਨੀਲ ਕੁਮਾਰ।
ਉਹਨਾਂ ਨੇ ਕਿਹਾ ਬਾਹਰੋਂ ਲੈ ਲਓ?
ਹਾਂਜੀ। ਨ ਨਹੀਂ, ਉਹਨਾਂ ਨੇ ਨਹੀਂ ਕਿਹਾ, ਜਿਹੜੇ ਦਵਾਈ ਵੰਡਦੇ ਉਹਨਾਂ ਨੇ ਕਿਹਾ, ਸੁਨੀਲ ਕੁਮਾਰ।
ਜਿਹੜੇ ਜਿਹੜੇ ਕੋਈ ਚੈੱਕਅਪ ਚੱਲਦਾ ਉਹਨਾਂ ਤੇ ਨਹੀਂ ਕਿਹਾ? ਠੀਕ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਮਿਲੀ ਭੁਗਤ ਹੈਗੀ ਇਹਨਾਂ ਦੀ ਡਾਕਟਰਾਂ ਦੀ?
ਮਿਲੀ ਭਗਤੀ ਆ ਭਾਜੀ, ਸਾਰਿਆਂ ਨੂੰ ਦੇਈ ਜਾਂਦੇ ਆ ਤੇ ਬਸ ਜਿਹੜੇ ਨਹੀਂ ਬੋਲਦੇ ਉਹਨਾਂ ਨੂੰ ਚੁੱਪ ਕਰਕੇ ਮੈਡੀਕਲ ਸਟੋਰਾਂ 'ਤੇ ਦੇਈ ਜਾਂਦੇ ਆ। ਤੇ ਗਰੀਬ ਆਦਮੀ ਇਸ ਕਰਕੇ ਚੱਲ ਜਾਂਦਾ ਮੈਡੀਕਲ ਸਟੋਰ 'ਤੇ ਕਿ ਉਹਨਾਂ ਦਾ ਕੋਰਸ ਨਾ ਟੁੱਟੇ, ਫਿਰ ਦੁਬਾਰਾ ਸਟਾਰਟ ਕਰਨਾ ਪਏਗਾ।
ਕੀ ਮੰਗ ਕਰਦੇ ਹੋ?
ਬਸ ਦਵਾਈ ਭਾਜੀ ਮਿਲਣੀ ਚਾਹੀਦੀ ਆ, ਕਿਉਂਕਿ ਇਹ ਦਵਾਈ ਬਾਹਰੋਂ ਬਹੁਤ ਮੈਡੀਕਲ ਸਟੋਰ ਵਾਲੇ ਮਹਿੰਗੀ ਦੇਣ ਡੇ ਆ।
ਠੀਕ ਹੈ।
ਤੇ ਟੀਬੀ ਦੀ ਦਵਾਈ ਫ੍ਰੀ ਹੈ।
ਕੀ ਨਾਮ ਆ ਜੀ?
ਦੱਸੋ ਤੇ ਕਿੱਥੋਂ ਆ?
ਮਹਿੰਦਰ ਕੌਰ ਜੀ, ਪਿੰਡ ਮੰਡਿਆਲੇ ਤੋਂ।
ਕਿੱਥੋਂ ਆਏ ਹੋ? ਆ ਕੀ ਗੱਲਬਾਤ, ਤੁਸੀਂ ਰੋ ਰਹੇ ਸੀ ਤੇ ਜਿਹੜੇ ਟੀਬੀ ਹਸਪਤਾਲ ਆਏ ਹੋ?
ਹਾਂ, ਟੀਵੀ ਰੋ ਰੁਪਏ ਤੋਂ ਦਵਾਈ ਹੈ ਨਹੀਂ, ਤੁਸੀਂ ਬਾਜ਼ਾਰੋਂ ਲਾਓ। ਤੇ ਪੁੱਤ ਮੇਰੇ ਕੋਲ ਤਾਂ ਕਿਰਾਏ ਜੋਗੇ ਪੈਸੇ ਨਹੀਂ, ਤੇ ਮੈਂ ਦਵਾਈ ਕਿਸ ਤਰ੍ਹਾਂ ਲਵਾਂ?
ਹੂੰ
ਕੱਲਾ ਕੱਲਾ ਮੇਰਾ ਪੁੱਤ ਕਮਾਉਣ ਵਾਲਾ, ਉਹ ਦਿਹਾੜੀ ਗਿਆ ਤੇ ਮੈਂ ਆਪਣੀ ਧੀ ਨੂੰ ਨਾਲ ਲਿਆਈ ਹਾਂ, ਤੇ ਮੇਰੇ ਕੋਲ ਪੈਸਾ ਇੱਕ ਨਹੀਂ ਰੁਪਈਆ, ਕਿਰਾਏ ਜੋਗੇ ਹੀ ਆ।
ਹੂੰ ਹੂੰ
ਹੁਣ ਮੈਂ ਦਵਾਈ ਕਿਰਾਏ ਜੋਗੇ ਪੈਸੇ ਕਿੱਥੋਂ ਨਾ, ਮੈਨੂੰ ਪੈਸੇ ਦੇ ਦਿਓ ਤੇ ਮੈਂ ਦਵਾਈ ਲੈ ਜਾਂਦੀ ਹਾਂ।
ਕਿੰਨਾ ਚਿਰ ਹੋ ਗਿਆ ਤੁਹਾਡਾ ਇਲਾਜ ਚੱਲਦਾ?
ਇਹ ਮੇਰਾ ਹੋ ਗਿਆ ਦੋ ਕੁ ਹਫ਼ਤੇ ਦਾ।
ਤੇ ਪਹਿਲਾਂ ਵੀ ਦਵਾਈ ਕਈ ਵਾਰ ਲੈ ਗਏ ਇੱਥੇ?
ਨਾ ਖੜਿਆ ਹੋਵੇ ਦਵਾਈ ਮੇਰੇ ਕੋਲ।
ਦਵਾਈ ਪਹਿਲਾਂ ਅੰਦਰੋਂ ਮਿਲਦੀ ਜਾਂ ਬਾਹਰੋਂ?
ਮੈਂ ਅੰਦਰੋਂ ਵੀ ਦਿੱਤੀ ਇਹਨਾਂ ਮੁੱਲ, ਬਾਹਰੋਂ ਵੀ ਦਿੱਤੀ।
ਮੁੱਲ ਅੰਦਰੋਂ ਮੁੱਲ ਮਿਲਦੀ ਹੈ?
ਹਾਂ, ਅੰਦਰ ਨਹੀਂ, ਬਾਹਰੋਂ।
ਅੱਛਾ, ਕੀ ਕਹਿੰਦੇ ਬਾਹਰੋਂ ਲੈ ਲਓ?
ਹਾਂ, ਹੁਣ ਵੀ ਆਂਦੇ ਬਾਹਰੋਂ ਜੇ ਲਿਖਦੇ ਨੇ, ਬਾਹਰੋਂ ਲੈ ਲਓ।
ਕਿਹੜੇ ਡਾਕਟਰ ਕੋਲ ਤੁਹਾਡਾ ਇਲਾਜ ਚੱਲ ਰਿਹਾ?
ਇਹ ਡਾਕਟਰ ਤੁਹਾਨੂੰ ਪਤਾ ਨਹੀਂ, ਉਹ ਇੱਧਰ ਮੋਟਾ ਜਿਹਾ ਉਹਦਾ ਹੀ।
ਤੇ ਕਿ ਤੁਸੀਂ ਦਵਾਈਆਂ ਵਾਲੇ ਕੋਲ ਗਏ, ਕੀ ਕਹਿੰਦਾ ਫਿਰ ਅੱਗੋਂ?
ਇਹ ਆਂਦਾ ਵੀ ਦਵਾਈ ਹੈ ਨਹੀਂ ਕਿ ਸਾਡੇ ਕੋਲ, ਬਾਜ਼ਾਰੋਂ ਲਓ।
ਤੇ ਕਿਸੇ ਦੇ ਦੁਕਾਨ ਦਾ ਨਾਮ ਦੱਸਿਆ ਜਾਂ ਉਹਨਾਂ ਨੇ ਤੁਹਾਨੂੰ ਨੰਬਰ ਦਿੱਤਾ?
ਆਹ ਬਾਹਰ ਆਂਦੇ ਦੁਕਾਨ ਹੈਗੀਆਂ ਦੋ ਤਿੰਨ।
ਅੱਛਾ ਜੀ, ਕਿਹੜੀ ਦੁਕਾਨ 'ਤੇ ਤੁਹਾਨੂੰ ਭੇਜਿਆ?
ਨਾਂ ਨਾਂ ਨਹੀਂ ਦੱਸਿਆ, ਨਾਂ ਨਹੀਂ ਦੱਸਿਆ।
ਕੀ ਕਹਿੰਦੇ ਕਿਹੜੀ ਦੁਕਾਨ ਤੋਂ ਲੈ ਲਓ?
ਉਹ ਦੱਸਿਆ ਵੀ ਦਵਾ ਬਾਹਰ ਦੁਕਾਨਾਂ ਨੇ ਜਾ ਕੇ ਮਾਤਾ।
ਪਰਚੀ ਪਰਚੀ ਦਿੱਤੀ ਕੋਈ ਤੁਹਾਨੂੰ ਵੀ ਆਹ ਦੁਕਾਨ ਤੋਂ ਦਿਖਾ ਦਿਓ?
ਨਾ, ਪਰਚੀ ਕੋਈ ਨਹੀਂ ਦਿੱਤੀ। ਪਰ
ਤੁਹਾਨੂੰ ਲੱਗਦਾ ਕਿ ਇਹਨਾਂ ਦੇ ਮਿਲੀ ਭੁਗਤ ਤਾਂ ਹੈਗੀ ਹੈ?
ਇਹ ਉਹ ਆਂਦੇ ਆ ਵਰਕਾ ਵਿਖਾ ਲਓ ਤੇ ਦਵਾਈ ਲੈ ਲਓ ਜਾ ਕੇ।
ਤੇ ਕੀ ਕਹਿੰਦੇ ਸਰ, ਇੱਥੇ ਦਵਾਈਆਂ ਖਤਮ ਹੋਈਆਂ ਜਾਂ ਕਿ ਨਹੀਂ ਦੇ
ਤੁਹਾਨੂੰ ਲੱਗਦਾ ਨਹੀਂ?
ਹਾਂ, ਦਵਾਈਆਂ ਦੇ ਪਿੱਛੋਂ ਨਹੀਂ ਆਉਣ ਡੀਆਂ।
ਇਨ ਹੋਰਾਂ ਨੂੰ ਦਵਾਈ ਦਿੰਦੇ ਨੇ ਕਿਸੇ ਨੂੰ?
ਕਈਆਂ ਨੂੰ ਦੇਣ ਡਿਆ, ਤਿੰਨਾਂ ਚੌਂ ਮੁੰਡਿਆਂ ਨੂੰ ਦੇਤੀ ਆ। ਤੇ ਸਾ ਹਾਂ ਹਾਂ ਸਾਨੂੰ ਇੱਥੇ ਤਰਲੇ ਲੈਣ ਡਿਆ।
ਅੱਛਾ, ਜਾਣ ਪਛਾਣ ਵਾਲਿਆਂ ਨੂੰ ਦਿੰਦੇ ਨੇ, ਗਰੀਬ ਬੰਦੇ ਦੀ ਕੋਈ ਹੈਲਪ ਨਹੀਂ ਕਰਦੇ।
ਨਹੀਂ, ਕੋਈ ਨਹੀਂ ਹੈਲਪ ਕਰਦਾ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਕੀ ਕਹਿਣਾ ਵੀ ਜਾਂ ਸਾਡੀ ਜਾਨ ਕੱਢ ਲਓ ਤੇ ਜਾਂ ਸਾਨੂੰ ਦਵਾਈ ਭੇਜ ਦਿਓ।
ਹੂੰ
ਤੁਹਾਡੇ ਬੱਚੇ ਜਿੰਦੇ ਨੂੰ ਜਾਣ ਤੇ ਉਹ ਕੁਛ ਹੱਲ ਆ, ਜਾਂ ਸਾਨੂੰ ਟੀਕਾ ਲਵਾ ਜਾਓ ਆਣ ਕੇ। ਕਿਉਂ ਬੱਚੇ ਸਭ ਦੁਖੀ ਹੋਏ ਆ ਤੇ ਮੈਂ ਵੀ ਦੁਖੀ ਹੋਈ ਹਾਂ।
ਇਸ ਤੋਂ ਪਹਿਲੇ ਵੀ ਤੁਹਾਨੂੰ ਇਹਨਾਂ ਨੇ ਖੱਜਲ ਖਰਾਬੀ ਕੀਤੀ ਕਿ ਅੱਜ ਹੀ ਖੱਜਲ?
ਨਹੀਂ ਨਹੀਂ, ਅੱਜ ਹੀ ਕੀਤੀ। ਉਦਣ ਮੈਂ ਦੇਤੀ ਹਾਂ, ਉਦਣ ਟੈਸਟ ਵੀ ਕਰਾਏ ਸੀ, ਥੁੱਕਦਾ ਵੀ ਤੈਨੂੰ ਹੈਗੀ ਮਾਤਾ ਰਬੜ।
ਮਤਲਬ ਅੱਜ ਇਹਨਾਂ ਨੇ ਤੁਹਾਡੀ ਖੱਜਲ ਖਰਾਬੀ ਕੀਤੀ।
ਅੱਜ ਕੀਤੀ, ਅੱਜ ਆਂਦੇ ਹੈਗੀ ਨਹੀਂ ਦਵਾਈ, ਨਹੀਂ ਹੈਗੀ।
ਹੁਣ ਤੁਸੀਂ ਕੀ ਕੀ ਆਪਣਾ ਕਰੋਗੇ, ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਹੋ?
ਕੀ ਮੰਗ ਕਰਦੇ ਹਨ? ਦਵਾਈ ਦਿਓ।
ਠੀਕ ਹੈ, ਉਹ ਥੋੜਾ ਪਿੱਛੇ ਰੱਖਿਓ।
ਹਾਂਜੀ।
ਹਾਂਜੀ ਸਰ, ਆਪਣਾ ਇੱਕ ਬਾਹਰ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ, ਕਿਹਾ ਜਾ ਰਿਹਾ ਕਿ ਦਵਾਈਆਂ ਬਾਹਰੋਂ ਲੈ ਲਓ ਜਾ ਕੇ ਕਿਸੇ ਮੈਡੀਕਲ ਸਟੋਰ ਤੋਂ, ਅੰਦਰ ਕੋਈ ਦਵਾਈ ਨਹੀਂ ਹੈ। ਕੀ ਕਹਿਣਾ ਚਾਹੋ?
ਨਹੀਂ, ਟੀ ਬੀ ਦੀ ਦਵਾਈ ਜਿਹੜੀ ਹੈ ਸ਼ੋਰਟੇਜ ਸੀਗੀ, ਉਹ ਅਸੀਂ ਖਰੀਦ ਲਈ ਹੈ ਅਤੇ ਦਵਾਈ ਆ ਗਈ ਹੈ।
ਹੂੰ ਹੂੰ
ਠੀਕ ਹੈ, ਦਵਾਈ ਹੁਣ ਮਿਲਣੀ ਸ਼ੁਰੂ ਹੋ ਜਾਏਗੀ ਸਾਰਿਆਂ ਨੂੰ।
ਪਰ ਤੁਹਾਡਾ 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 ਮੈਡੀਕਲ ਦੇ ਸਟੋਰ 'ਤੇ ਬੈਠਾ ਹੋਇਆ, ਉਹ ਕਹਿੰਦਾ ਬਾਹਰੋਂ ਜਾ ਕੇ ਫਲਾਣੇ ਮੈਡੀਕਲ ਸਟੋਰ ਤੋਂ ਲੈ ਲਓ, ਸਾਡੇ ਕੋਲ ਕੋਈ ਦਵਾਈ ਨਹੀਂ।
ਨਹੀਂ ਨਹੀਂ ਨਹੀਂ, ਕੋਈ ਨਹੀਂ ਜੀ, ਇੱਦਾਂ ਨਹੀਂ।
ਔਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਾਣ ਪਛਾਣ ਵਾਲਿਆਂ ਨੂੰ ਦਵਾਈ ਦਿੱਤੀ ਜਾ ਰਹੀ ਹੈ, ਜਿਹੜੇ ਗਰੀਬ ਬੰਦੇ ਆਉਂਦੇ ਨੇ ਉਹਨਾਂ ਨੂੰ ਕੋਈ ਦਵਾਈ ਨਹੀਂ।
ਨਹੀਂ ਨਹੀਂ। ਨਹੀਂ, ਇੱਦਾਂ ਕੋਈ ਨਹੀਂ ਹੈ। ਅਸੀਂ ਕਿਸੇ ਨਾਲ ਕਦੇ ਵੀ ਭੇਦਭਾਵ ਨਹੀਂ ਕਰਦੇ।
ਹਾਂਜੀ,
ਠੀਕ ਹੈ, ਸਾਰਿਆਂ ਨੂੰ ਦਵਾਈ ਜੇ ਆਏਗੀ ਤਾਂ ਸਾਰਿਆਂ ਨੂੰ ਦਵਾਈ ਮਿਲਦੀ ਹੈ ਔਰ ਦਵਾਈ ਆ ਗਈ ਹੈ, ਇਹ ਹੁਣ ਮੈਂ ਕਨਫਰਮ ਕੀਤਾ ਹੈ। ਠੀਕ ਹੈ, ਔਰ ਦਵਾਈ ਮਿਲਣੀ ਸ਼ੁਰੂ ਹੋ ਜਾਏਗੀ ਹੁਣ ਤੋਂ ਹੀ।
ਗਰੀਬ ਲੋਕ ਬਾਹਰ ਰੋ ਰੋ ਕੇ ਦੁਹਾਈ ਪਾ ਰਹੇ ਨੇ।
ਨਹੀਂ ਨਹੀਂ, ਇੱਦਾਂ ਨਹੀਂ ਜੀ, ਕੋਈ ਗ ਕੋਈ ਦਵਾਈ ਨਹੀਂ ਪਾ ਰਿਹਾ ਜੀ ਅਤੇ ਕੋਈ ਇੱਦਾਂ ਨਹੀਂ ਹੈ। ਅਸੀਂ ਸਾਰਿਆਂ ਨੂੰ ਦਵਾਈ ਦੇ ਰਹੇ ਹਾਂ ਜਿਹੜੀ ਵੀ ਹੈ। ਅਸੀਂ ਪਰਚੇਜ਼ ਕਰ ਲਈ, ਅਸੀਂ ਢਾਈ ਲੱਖ ਦੀ ਮੈਡੀਸਨ ਲਈ ਹੈ ਐਜ਼ ਪਰ। ਠੀਕ ਹੈ, ਉਹ ਆ ਗਈ ਹੈ ਮੈਡੀਸਨ। ਠੀਕ ਹੈ, ਅੱਜ ਮੈਡੀਸਨ ਆ ਗਈ ਹੈ ਸਾਡੇ ਕੋਲ, ਹੁਣੇ ਆ ਰਿਹਾ, ਮੇਰੇ ਕੋਲ ਹੁਣੇ ਫੋਨ ਆਇਆ ਅਤੇ ਅਸੀਂ ਸਾਰਿਆਂ ਨੂੰ ਮੈਡੀਸਨ ਦੇ ਦੇ। ਕੁਛ ਸਟੇਟ ਤੋਂ ਵੀ ਆ ਰਹੀ ਹੈ
ਤੇ ਜਿਹੜੇ ਜਿਹੜੇ ਬਾਹਰ ਪਰਚੀਆਂ ਕੱਟਣ ਦੇ, ਉਹ ਕਿਉਂ ਮਨਾ ਕਰੀ ਜਾਂਦੇ, ਦਵਾਈ ਵੀ ਹੈ ਹੀ ਨਹੀਂ ਦਵਾਈ ਕਹਿੰਦੇ ਹੁਣ।
ਦਵਾਈ। ਫਿਲਹਾਲ ਮਤਲਬ ਨਹੀਂ ਹੈ, ਪਰ ਆ ਗਈ ਹੈ ਮਤਲਬ ਦਵਾਈ। ਠੀਕ ਹੈ, ਹੁਣ ਦਵਾਈ ਮਤਲਬ ਜਿਹੜਾ ਟਰੱਕ ਹੈ ਉਹ ਆ ਗਿਆ ਹੈ। ਮੈਂ ਹੁਣੇ ਤੁਹਾਨੂੰ ਦੱਸਦਾ, ਉਹ ਲੁਪਿਨ ਵਾਲੇ ਨਾਲ ਗੱਲ ਹੋਈ ਹੈ। ਠੀਕ ਹੈ, ਉਹਨਾਂ ਨੇ ਕਿਹਾ ਵੀ ਕਨਫਰਮ ਕਰਤਾ ਹੈ ਔਰ
ਜਿਹੜੇ ਲੋਕਾਂ ਨੂੰ ਟਾਈਮ ਦਿੱਤਾ ਗਿਆ ਸੀ ਅੱਜ ਦਾ, ਲੋਕੀ ਇੱਥੇ ਖੱਜਲ ਖੱਜਲ ਹੋ ਰਹੇ ਬਾਹਰ। ਅੱਧੇ ਕਿੰਨੇ ਲੋਕੀ ਇੱਥੋਂ ਚਲ ਗਏ ਆ ਤੇ ਕਈ ਲੋਕੀ ਬਾਹਰ ਦੇਖੋ ਕਿਤੇ ਗਰਮੀ ਖਲੋਤੇ ਬਸ।
ਕਿਤੇ ਕੋਈ ਨਹੀਂ, ਕੱਲ੍ਹ ਤੋਂ ਉਹਨਾਂ ਨੂੰ ਸਾਰਿਆਂ ਨੂੰ ਦਵਾਈ ਮਿਲਣੀ ਸ਼ੁਰੂ ਹੋ ਜਾਏਗੀ ਜੀ, ਕੋਈ
ਤੇ
ਤੁਹਾਡੇ ਤੁਹਾਡੇ
ਪ੍ਰੋਬਲਮ ਨਹੀਂ ਹੈ।
ਜਿੰਨਾ ਜਿੰਨਾ ਟਾਈਮ ਅੱਜ ਦਾ ਜਿਨ੍ਹਾਂ ਦਾ
ਸਟੋਰ ਕੀਪਰ ਵੱਲੋਂ ਵੀ ਮੈਂ ਮਿਸਬਿਹੇਵ ਕੀਤਾ, ਕਹਿੰਦੇ ਜੋ ਕਰ ਲਓ
ਹਾਂਜੀ,
ਮਿਸਬਿਹੇਵ ਕੀਤਾ ਜਾ ਰਿਹਾ
ਜੋ ਕਰਨਾ।
ਨਹੀਂ ਨਹੀਂ, ਕੋਈ ਨਹੀਂ, ਉਹ ਅਸੀਂ ਮੈਂ ਦੇਖੂੰਗਾ, ਕੋਈ ਨਹੀਂ, ਠੀਕ ਹੈ।
ਸਰ, ਸਾਨੂੰ ਖੁਦ ਕਿਹਾ ਇੰਨੀ ਗੱਲ ਕਹੀ ਉਹਨੇ।
ਅੱਛਾ, ਕੋਈ ਨਹੀਂ, ਮੈਂ ਉਹ ਚੀਜ਼ ਨੂੰ ਆਪਾਂ ਸੀਰੀਅਸਲੀ ਲਵਾਂਗੇ।
ਹਾਂਜੀ।
ਕੋਈ ਵੀ ਇੱਦਾਂ ਸਾਡਾ ਕੋਈ ਵੀ ਮੁਲਾਜ਼ਮ ਕੋਈ ਗਲਤ ਬਿਹੇਵ ਕਰਦਾ, ਅਸੀਂ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ, ਠੀਕ ਹੈ। ਕੋਈ ਇੱਦਾਂ ਦਾ ਨਹੀਂ ਹੋਏਗਾ। ਅਸੀਂ ਇੰਨੇ ਸਾਲਾਂ ਤੋਂ ਪ੍ਰੋਗਰਾਮ ਚੱਲ ਰਿਹਾ ਹੈ, ਬਹੁਤ ਅੱਛਾ ਚੱਲ ਰਿਹਾ ਪ੍ਰੋਗਰਾਮ, ਠੀਕ ਹੈ, ਸਾਰਿਆਂ ਨੂੰ ਵਧੀਆ ਮਤਲਬ ਅੱਛਾ ਚੱਲ ਰਿਹਾ ਅਤੇ ਕੋਈ ਵੀ ਇੱਦਾਂ ਦੀ ਗੱਲ ਡਿਸਿਪਲਿਨ ਵਾਲੀ ਗੱਲ ਹੈ, ਉਹ ਅਸੀਂ ਦੇਖਾਂਗੇ, ਕੋਈ ਪ੍ਰੋਬਲਮ ਨਹੀਂ ਹੈ।
ਲੋਕਾਂ ਦਾ ਕਹਿਣਾ ਕਿ ਬਾਹਰ ਮੈਡੀਕਲ ਸਟੋਰ ਨਾਲ ਇਹਨਾਂ ਦੀ ਮਿਲੀ ਭੁਗਤ ਨਾਲ ਸਾਰਾ ਕੰਮ ਹੋ ਰਿਹਾ।
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ ਜੀ।
ਉਹ ਰਾਜ ਮੈਡੀਕਲ ਸਟੋਰ ਆ, ਸਾਰਿਆਂ ਨੂੰ ਉੱਥੇ ਭੇਜਣ ਦੇ ਦਵਾਈਆਂ ਲੈਣ ਵਾਸਤੇ
ਨਹੀਂ, ਉਹ ਦੇਖੋ, ਉਸ 'ਚ ਅਸੀਂ ਕਿਸੇ ਨੂੰ ਕਦੇ ਵੀ ਸਾਡਾ ਨਾ ਹੀ ਕੋਈ ਮੁਲਾਜ਼ਮ ਭੇਜਦਾ, ਨਾ ਹੀ ਅਸੀਂ ਭੇਜਦੇ ਹਾਂ। ਬਾਕੀ ਟੀ ਬੀ ਹਸਪਤਾਲ ਵੀ ਇੱਥੇ ਹੈ, ਉਹਨਾਂ ਦੇ ਮੁਲਾਜ਼ਮ ਵੀ ਹੈਗੇ ਆ, ਠੀਕ ਹੈ ਨਾ। ਅਤੇ ਸਾਡਾ ਕਦੇ ਵੀ ਕੋਈ ਅਸੀਂ ਨਹੀਂ ਕਰਦੇ, ਅਸੀਂ ਤਾਂ ਪ੍ਰੋਗਰਾਮ ਸਾਰਾ ਚਲਾ ਰਹੇ ਹਾਂ, ਇੰਨੇ ਸਾਲਾਂ ਤੋਂ ਚੱਲ ਰਿਹਾ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ, ਠੀਕ ਹੈ। ਅੱਜ ਦਵਾਈ ਆ ਗਈ ਹੈ, ਅੱਜ ਦਵਾਈ ਸਾਰਿਆਂ ਨੂੰ ਅਸੀਂ ਦੇ ਦਾਂਗੇ, ਠੀਕ ਹੈ।
ਸਟੋਰ ਕੀਪਰ ਵੱਲੋਂ ਬਕਾਇਦਾ ਫੋਨ ਨੰਬਰ ਦਿੱਤਾ ਜਾਂਦਾ ਵੀ ਇਸ ਫੋਨ ਨੰਬਰ ਤੇ ਜਾ ਕੇ ਰਾਜ
ਵੀ ਅਗਲੇ ਹਫਤੇ ਤੁਸੀਂ ਫੋਨ ਕਰਕੇ ਦਵਾਈ ਲੈ ਸਕਦੇ ਜੇ।
ਨਹੀਂ ਨਹੀਂ, ਇੱਦਾਂ ਦੇਖੋ ਐਲੀਗੇਸ਼ਨ ਹੈ, ਦੇਖੋ ਇੱਦਾਂ ਨਹੀਂ, ਅਸੀਂ ਕਦੇ ਵੀ ਕੋਈ ਨਹੀਂ ਦਿੰਦਾ ਇੱਦਾਂ,
ਸਰ, ਨੰਬਰ ਦਿੱਤਾ ਨੇ ਸਾਰਿਆਂ ਨੂੰ, ਮੈਂ ਸਾਡੇ ਕੋਲ ਵੀ ਨੰਬਰ ਹੈ,
ਨੰਬਰ ਵੀ ਸਾਡੇ ਕੋਲ ਪ੍ਰੂਫ ਹੈ, ਵਿਦ ਪ੍ਰੂਫ ਹੈ ਜੀ ਇਹ।
ਠੀਕ ਹੈ।
ਵਿਦ ਪ੍ਰੂਫ ਹੈ।
ਨਹੀਂ, ਉਹ ਫਿਰ ਮੈਂ ਦੇਖ ਲੈਂਦਾ, ਕੋਈ ਨਹੀਂ, ਠੀਕ ਹੈ।
ਕੀ ਐਕਸ਼ਨ ਲਿਆ ਜਾਏਗਾ ਸਟੋਰ?
ਜੋ ਵੀ ਅਗਰ ਹੋਏਗਾ, ਜੋ ਵੀ ਅਪਰੋਪਰੀਏਟ ਐਕਸ਼ਨ ਹੈ, ਅਸੀਂ ਲਵਾਂਗੇ, ਕੋਈ ਪ੍ਰੋਬਲਮ ਨਹੀਂ। ਅਗਰ ਜਿਹੜੇ ਜੇ ਆਉਂਦੀ ਹੈ ਤਾਂ ਸਾਨੂੰ, ਠੀਕ ਹੈ।
ਹੁਣ ਤੁਸੀਂ ਬਾਹਰ ਬਾਹਰ ਜਾ ਕੇ ਦੇਖੋਗੇ ਵੀ ਬਾਹਰ ਜਿਹੜੇ ਲੋਕੀ ਖੱਜਲ ਹੋ ਰਹੇ ਬਾਹਰ,
ਕੋਈ ਨਹੀਂ ਜੀ, ਹੁਣ ਮੈਡੀਸਨ ਆ ਰਹੀ ਹੈ, ਅਸੀਂ ਉਹਨਾਂ ਨੂੰ ਲੋਕਾਂ ਨੂੰ ਰੋਕ ਦਿੰਦੇ ਹਾਂ, ਠੀਕ ਹੈ।
ਤੇ ਜਿਹੜੇ ਲੋਕਾਂ ਨੂੰ ਅੱਜ ਟਾਈਮ ਦਿੱਤਾ ਸੀ ਉਹਨਾਂ ਨੂੰ ਉਹ ਮੈਡੀਸਿਨ ਕਿੱਥੋਂ ਲੈਣਗੇ?
ਇਹ ਟਰਾਂਸਪੋਰਟ ਵਾਲੇ ਦਾ ਇਹ ਟਰਾਂਸਪੋਰਟ ਵਾਲੇ ਹੀ ਦਾ ਹੀ ਫੋਨ ਆ ਰਿਹਾ, ਠੀਕ ਹੈ।
ਸਰ, ਜਿਨ੍ਹਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ, ਅੱਜ ਦੀ ਤਰੀਕ ਸੀ ਉਹਨਾਂ ਦੀ।
ਉਹ ਰੋਕ ਦਿੰਦੇ ਹਾਂ ਉਹਨਾਂ ਨੂੰ, ਹਜੇ ਮੈਡੀਸਨ ਆਉਣ ਦੀ, ਹੁਣੇ ਦੇ ਦੇਣੇ ਮੈਡੀਸਨ।
ਉਹਦੇ ਗਰੀਬ ਪਰਿਵਾਰ ਆ ਵਿਚਾਰੇ, ਕਿਰਾਇਆ ਖਰਚ ਕਿੱਥੋਂ ਬਾਰ ਬਾਰ ਆਉਣਗੇ ਇੱਥੇ?
ਇਹ ਸਾਰੇ ਹੀ ਗਰੀਬ ਪਰਿਵਾਰ ਹੈ, ਦੇਖੋ ਟੀ ਬੀ ਦਵਾਈ ਗਰੀਬ ਪਰਿਵਾਰ 'ਚ ਹੀ ਹੁੰਦੀ ਹੈ। ਮੈਂ ਹੁਣੇ ਆ ਰਹੀ ਹੈ, ਇੱਕ ਮਿੰਟ ਮੈਂ। ਹੈਲੋ, ਹਾਂਜੀ।
ਬਜ਼ੁਰਗ ਮਿਲੀ, ਉਹ ਕਹਿੰਦੀ ਪਹਿਲਾਂ ਹੀ ਮੈਂ ਦਵਾਈ ਲੈਣ ਆਈ ਹਾਂ ਤੇ ਮੈਨੂੰ ਬਾਹਰੋਂ ਹੀ ਦਵਾਈ ਲੈਣੀ ਪੈਂਦੀ ਹੈ, ਇੱਥੇ ਮੈਨੂੰ ਕਦੇ ਵੀ ਦਵਾਈ ਨਹੀਂ ਮਿਲਦੀ।
ਨਹੀਂ ਨਹੀਂ, ਇੱਦਾਂ ਨਹੀਂ ਜੀ, ਕਦੇ ਵੀ ਨਹੀਂ ਇੱਦਾਂ ਹੁੰਦਾ। ਸਾਡੇ ਕੋਲ ਤਾਂ ਸਾਰੀ ਦਵਾਈਆਂ ਹੁੰਦੀਆਂ, ਇਹ ਕਦੇ ਵੀ ਨਹੀਂ ਇੱਦਾਂ ਹੁੰਦਾ, ਠੀਕ ਹੈ। ਟੀ ਬੀ ਹਸਪਤਾਲ ਇੱਥੇ ਨਾਲ ਹੈ, ਠੀਕ ਹੈ ਨਾ। ਟੀ ਬੀ ਹਸਪਤਾਲ ਦੇ ਡਾਕਟਰਸ ਅਲੱਗ ਹੁੰਦੇ ਆ, ਅਸੀਂ ਡੀ ਐਚ ਐਸ ਤੋਂ ਹੈ, ਡਾਇਰੈਕਟਰ ਹੈਲਥ ਸਰਵਿਸਿਜ਼ ਤੋਂ। ਸਾਡੇ ਕੋਲ ਤਾਂ ਕਲੀਅਰ ਇੰਸਟਰਕਸ਼ਨਸ ਹੈ, ਕੋਈ ਦਵਾਈ ਬਾਹਰੋਂ ਨਹੀਂ ਆਉਂਦੀ, ਸਭ ਸਾਰੀ ਦਵਾਈ ਟੀ ਬੀ ਦਵਾਈ ਸਾਰੀ ਹਮੇਸ਼ਾ ਅੰਦਰੋਂ ਮਿਲਦੀ ਹੈ, ਕਦੇ ਵੀ ਨਹੀਂ ਹੁੰਦਾ ਇੱਦਾਂ।
ਸਟੋਰ ਕੀਪਰ ਦੀ ਟਾਈਮਿੰਗ ਕੀ ਹੈ ਡਿਊਟੀ ਦੀ?
ਸਟੋਰ ਕੀਪਰ ਦੇ ਸਾਰਿਆਂ ਦੇ ਅੱਠ ਤੋਂ ਦੋ ਦਾ ਟਾਈਮ ਹੈ।
ਦਸ ਵਜੇ ਆਉਂਦਾ ਹੈ।
ਅੱਛਾ, ਦਸ ਵਜੇ ਆਇਆ ਸਵੇਰੇ, ਤਾਂ ਹਾਜ਼ਰੀ ਚੈੱਕ ਕਰੋ ਬਾਹਰ ਜਾ ਕੇ, ਜੇ ਕੈਮਰੇ ਲੱਗੇ ਕੈਮਰੇ ਚੈੱਕ ਕਰੋ।
ਨਹੀਂ ਨਹੀਂ,
ਦਸ ਵਜੇ ਇੱਥੇ ਆਇਆ ਤੇ ਉਦੋਂ ਲੋਕਾਂ ਨੇ ਮਿਸਬਿਹੇਵ ਕਰਨ ਦੇ ਆ ਕੇ ਉੱਥੋਂ ਵੀ।
ਨਹੀਂ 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 ਨਹੀਂ, ਦੇਖੋ ਮੈਂ ਉਹਨੂੰ ਬੁਲਾ ਕੇ ਦੇਖ ਲੈਂਦਾ ਜੀ, ਇੱਦਾਂ ਜੇ ਕੋਈ ਵੀ ਐਲੀਗੇਸ਼ਨ ਹੁੰਦੀ ਹੈ ਕੋਈ ਵੀ ਹੈ।
ਸਰ, ਅਸੀਂ ਗੱਲ ਕੀਤੀ ਹੈ ਨਾ, ਸਾਡੇ ਨਾਲ ਬੜਾ ਮਿਸਬਿਹੇਵ ਨਾ ਬੋਲਣ।
ਅੱਛਾ, ਕੋਈ ਨਹੀਂ, ਮੈਂ ਬੁਲਾ ਲੈਂਦਾ, ਕੋਈ ਨਹੀਂ, ਮੈਂ ਦੇਖ ਲੈਂਦਾ, ਠੀਕ ਹੈ, ਮੈਂ ਐਕਸ਼ਨ ਲਵਾਂਗਾ ਕੋਈ।
ਠੀਕ ਹੈ।